ਅਸੀਂ ਚਾਹੁੰਦੇ ਹਾਂ ਕਿ ਜਿਹੜੀ ਅਖੰਡ ਪਾਟ ਸਿੰਘਾਂ ਦੀ ਮੈਡੀਕਲ ਇੰਸ਼ੋਰੈਂਸ ਆ ਜਿਵੇਂ ਦੂਜੇ ਮੁਲਾਜ਼ਮਾਂ ਦੀਆਂ ਛੋੜ ਹਸਾ ਹੁੰਦੀਆਂ ਨੇ ਉਸੇ ਹੀ ਤਰ੍ਹਾਂ ਅਖੰਡ ਪਾਟ ਸਿੰਘਾਂ ਦੀਆਂ ਇੰਸ਼ੋਰੈਂਸਾ ਹੋਣ ਬਾਕੀ ਜੋ ਅਖੰਡ ਪਾਟ ਸਿੰਘਾਂ ਨੂੰ ਨਜਾਇਜ਼ ਤੌਰ ਤੇ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਉਸ ਵਾਸਤੇ ਜਿਹੜੀ ਵਿਸ਼ੇਸ਼ ਮੀਟਿੰਗ ਹੋਈ ਹੈ ਜੀ ਖੰਡ ਪਾਠੀ ਸਿੰਘ ਜਿਹੜੇ ਨੇ ਗੁਰਗਰਾਹ ਚ ਮੰਜੇ ਸੌਂਦੇ ਵੇਖੇ ਸਾਡੇ ਬਾਬਾ ਕਾਲਾ ਸਾਹਿਬ ਦੇ ਵਿੱਚ ਖੰਡ ਪਾਠੀ ਸਿੰਘ ਜਿਹੜੇ ਪੁੰਜੇ ਸੌਂਦੇ ਨੇ ਉਹਨਾਂ ਵਾਸਤੇ ਕੋਈ ਰਹਿਸ਼ਨੀ ਨਹੀਂ ਹੈ ਕੋਈ ਏਸੀ ਦਾ ਪ੍ਰਬੰਧ ਨਹੀਂ ਹੈ ਥੱਲੇ ਦਰੀਆਂ ਵਿਛਾਈਆਂ ਨੇ ਮਾੜੇ ਮੋٹے ਜਿਹੜੇ ਗੱਦੇ ਸੁੱਟੇ ਨੇ ਉਹ ਪੁੰਜੇ ਸੌਂਦੇ ਨੇ ਮੈਂ ਸ਼ਰੋਮਣੀ ਖੰਡ ਪਾਠੀ ਸ਼ਰੋਮਣੀ ਕਮੇਟੀ ਦੇ ਪ੍ਰਧਾਨ ਪਾਇ ਹਰਜਿੰਦਰ ਸਿੰਘ ਜੀ ਧਾਮੀ ਤੇ ਕੋਲੋਂ ਬੇਨਤੀ ਕਰਦਾ ਕਿ ਪ੍ਰਧਾਨ ਸਾਹਿਬ ਆਪ ਨਿਗਾਹ ਮਾਰ ਕੇ ਤੇ ਖੰਡ ਪਾਠੀ ਸਿੰਘ ਜਿਹੜਾ ਦੁਰਵਿਹਾਰ ਹੋ ਰਿਹਾ ਤੇ ਉਹ ਠੀਕ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਮੁਖ ਸਿੰਘ ਅਮੀਸ਼ਾ ਸ਼੍ਰੋਮਣੀ ਅਖੰਡ ਪਾਠੀ ਵੈਲਫੈਰ ਸੁਸਾਇਟੀ ਸ੍ਰੀ ਦਰਬਾਰ ਸਾਹਿਬ ਸ੍ਰੀ ਅਮਰਤਸਰ ਸਾਹਿਬ ਰਜਿਸਟਰ ਭਾਰਤ ਦਾ ਮੁੱਖ ਸੇਵਾਦਾਰ ਜੀ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਸਾਰੇ ਕਨਵਰਸਨ ਜਿਹੜਾ ਕਿੱਥੇ ਹੋ ਜਾਣੀ ਹੈ ਅੱਜ ਦੀ ਜੋ ਵਿਸ਼ੇਸ਼ ਮੀਟਿੰਗ ਆ ਇਸ ਵਿੱਚ ਅਖੰਡ ਪਾਠ ਸਿੰਘਾਂ ਦੇ ਜੋ ਮਸਲੇ ਆ ਉਹਨਾਂ ਨੂੰ ਵਿਚਾਰਨ ਵਾਸਤੇ ਮੀਟਿੰਗ ਕੀਤੀ ਗਈ ਆ ਜਿਸ ਵਿੱਚ ਅਖੰਡ ਪਟ ਸਿੰਘਾ ਨੂੰ ਜੋ ਮੁਸ਼ਕਲਾਂ ਆ ਰਹੀਆਂ ਨੇ ਸਭ ਤੋਂ ਤਾਂ ਪਹਿਲਾਂ ਸਭ ਤੋਂ ਵੱਡੀ ਮੁਸ਼ਕਲ ਆ ਜੋ ਅਖੰਡ ਪਟ ਸਿੰਘਾ ਦੀ ਮੈਡੀਕਲ ਇੰਸ਼ੋਰੈਂਸ ਆ ਉਹ ਅਸੀਂ ਚਾਹੁੰਦੇ ਆ ਕਿ ਜਿਹੜੀ ਅਖੰਡ ਪਟ ਸਿੰਘਾ ਦੀ ਮੈਡੀਕਲ ਇੰਸ਼ੋਰੈਂਸ ਆ ਜਿਵੇਂ ਦੂਜੇ ਮੁਲਾਜ਼ਮਾਂ ਦੀਆਂ ਇੰਸ਼ੋਰੈਂਸ ਹੁੰਦੀਆਂ ਨੇ ਉਸੇ ਹੀ ਤਰ੍ਹਾਂ ਅਖੰਡ ਪਟ ਸਿੰਘਾ ਦੀਆਂ ਇੰਸ਼ੋਰੈਂਸਾਂ ਹੋਣ ਬਾਕੀ ਜੋ ਅਖੰਡ ਪਟ ਸਿੰਘਾ ਨੂੰ ਨਜਾਇਜ਼ ਤੌਰ ਤੇ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਉਸ ਵਾਸਤੇ ਜਿਹੜੀ ਵਿਸ਼ੇਸ਼ ਮੀਟਿੰਗ ਹੋਈ ਹੈ ਜੀ ਜਿਹੜੀ ਭੇਟਾ ਦੇਖੋ ਜਿਹੜੀ ਅਖੰਡ ਪਾਠ ਸਾਹਿਬ ਦੀ ਭੇਟਾ ਆ ਉਹ ਤੇ ਨਾ ਕੋਈ ਦੇ ਹੀ ਸਕਦਾ ਆ ਪਰ ਅਸੀਂ ਚਾਹੁੰਦੇ ਆ ਜੋ ਅੱਜ ਮਹਿੰਗਾਈ ਦਾ ਦੌਰ ਚੱਲ ਰਿਹਾ ਆ ਜਿਹੜੀ ਮਹਿੰਗਾਈ ਅਸਮਾਨ ਨੂੰ ਛੂ ਰਹੀ ਆ ਉਸ ਹਿਸਾਬ ਦੇ ਨਾਲ ਅਸੀਂ ਤੇ ਚਾਹੁੰਦੇ ਜਿਹੜੀ ਅਖੰਡ ਪਾਠ ਸਾਹਿਬ ਦੀ ਪ੍ਰਤੀ ਅਖੰਡ ਪਾਠੀ ਸਿੰਘ ਨੂੰ ਇੱਕ ਅਖੰਡ ਪਾਠੀ ਸਿੰਘ ਨੂੰ ਅਖੰਡ ਪਾਠ ਸਾਹਿਬ ਦੀ ਘਰ ਤੋਂ ਘੱਟ 2500 ਰੁਪਇਆ ਭੇਟਾ ਚਾਹੀਦੀ ਆ ਭਾਵੇਂ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਸੇਵਾ ਨਿਭਾ ਰਿਹਾ ਏ ਭਾਵੇਂ ਲੋਕਲ ਗੁਰਦੁਆਰਿਆਂ ਵਿੱਚ ਪਿੰਡਾਂ ਵਿੱਚ ਸੇਵਾ ਨਿਭਾ ਰਿਹਾ ਹਨ ਸਾਨੂੰ ਉਹਨਾਂ ਦੀ ਸਾਮ ਸੰਭਾਲ ਕਰਨੀ ਚਾਹੀਦੀ ਔਰ ਵੱਧ ਤੋਂ ਵੱਧ ਭੇਟਾ ਦੇਣੀ ਚਾਹੀਦੀ ਆ ਤਾਂ ਜੋ ਉਹ ਵੀ ਆਪਣੇ ਜਿਹੜੇ ਬੱਚੇ ਆ ਘਰ ਪਰਿਵਾਰ ਦਾ ਜਿਹੜਾ ਗੁਜ਼ਾਰਾ ਆ ਉਹ ਸਹੀ ਟੰਗ ਨਾਲ ਚਲਾ ਸਕਣ ਜੋ ਨਵੇਂ ਅਖੰਡਪੜ ਸਿੰਘਾਂ ਦੀ ਭਰਤੀ ਕੀਤੀ ਗਈ ਆ ਉਹ ਤਕਰੀਬਨ 100 ਤੋਂ 150 ਸਿੰਘ ਦੀ ਜ਼ਰੂਰਤ ਸੀ ਔਰ ਘੱਟ ਤੋਂ ਘੱਟ ਤਕਰੀਬਨ 300 ਦੇ ਕਰੀਬ ਜਿਹੜੀ ਉਹ ਭਰਤੀ ਕੀਤੀ ਗਈ ਆ ਇਸੇ ਤਰ੍ਹਾਂ ਸੀ ਜਿਹੜੇ ਬਾਹਰਲੇ ਗੁਰਦੁਆਰਾ ਸਹਿਬਾਨ ਆ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਆਉਂਦੇ ਹਨ ਉੱਥੇ ਅਖੰਡ ਪਾਠ ਸਿੰਘਾਂ ਦੇ ਜਿਹੜੇ ਅਖੰਡ ਪਾਠ ਸਾਹਿਬ ਆ ప్రతి ਮਹੀਨਾ 8 ਤੋਂ 10 ਅਖੰਡ ਪਾਠ ਸਾਹਿਬ ਹੁੰਦੇ ਆ ਔਰ ਉੱਥੇ ਵੀ ਭਰਤੀ ਕੀਤੀ ਜਾ ਰਹੀ ਆ ਜੇਕਰ ਅਸੀਂ ਕਿਸੇ ਨਾਲ ਸੰਪਰਕ ਕਰਦੇ ਆ ਜਾਂ ਮੈਨੇਜਰ ਸਾਹਿਬਾਨਾਂ ਨਾਲ ਸੰਪਰਕ ਕਰਦੇ ਆ ਉਹ ਕਹਿੰਦੇ ਕਿ ਸਾਨੂੰ ਜਿਹੜੇ ਸ਼੍ਰੋਮਣੀ ਗੁਰਦਵਾਰ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਉਹਨਾਂ ਦੇ ਫੋਨ ਆਉਂਦੇ ਆ ਉਹ ਕਹਿੰਦੇ ਆ ਕਿ ਇਹਨਾਂ ਅਖੰਡ ਪਾਠ ਸਿੰਘ ਲਾਉਣਾ ਅਸੀਂ ਮੈਂਬਰ ਸਾਹਿਬਾਨ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਸਾਡੇ ਵੱਲੋਂ ਕਿਸੇ ਵੀ ਸਿੰਘ ਨੂੰ ਸੇਵਾਦਾਰ ਭਾਵੇਂ ਹੈਲਪਰ ਸਿੰਘਾਂ ਦੀ ਨਜਾਇਜ਼ ਭਰਤੀ ਨਾ ਕਰਕੇ ਜਿਹੜੇ ਪਹਿਲੇ ਅਖੰਡ ਪਾਰਟੀ ਸਿੰਘ ਆ ਉਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਮੁਸ਼ਕਲ ਨਾ ਕਰੀਏ ਇਹ ਜਿਹੜਾ ਸਭ ਤੋਂ ਪਹਿਲਾਂ ਤੇ ਅਸੀਂ ਜਿਹੜੇ ਮੁੱਖ ਅਧਿਕਾਰੀ ਆ ਜਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਧਾਮੀ ਉਹਨਾਂ ਨਾਲ ਸੰਪਰਕ ਕਰਾਂਗੇ ਐਜੈਕਟਿਵ ਦੇ ਮੈਂਬਰਾਂ ਨਾਲ ਸੰਪਰਕ ਕਰਾਂਗੇ ਔਰ ਮੈਂ ਜੋ ਦਫ਼ਤਰੀ ਮੈਨੇਜਮੈਂਟ ਹੈ ਸਖਤਰ ਸਾਹਿਬਾਨ ਮੈਨੇਜਰ ਸਾਹਿਬਾਨ ਉਹਨਾਂ ਨਾਲ ਸੰਪਰਕ ਕਰਕੇ ਜੇਕਰ ਸਾਡੇ ਗੱਲਬਾਤ ਰਾਹੀਂ ਮਸਲੇ ਹੱਲ ਹੁੰਦੇ ਆ ਤੇ ਗੁਰੂ ਰਾਮਦਾਸ ਜੀ ਦੀ ਕਿਰਪਾ ਆ ਅਗਰ ਨਹੀਂ ਹੁੰਦੇ ਫਿਰ ਆਉਣ ਵਾਲੇ ਦਿਨਾਂ ਵਿੱਚ ਅਖੰਡ ਪਾਤਸ਼ਾਹ ਸਿੰਘਾਂ ਵੱਲੋਂ ਇੱਕ ਵੱਡਾ ਸੰਘਰਸ਼ ਜਿਹੜਾ ਉਹ ਵਿੱਡਿਆ ਜਾਏਗਾ ਖੰਡਪਾਠੀ ਸਿੰਘ ਜਿਹੜੇ ਨੇ ਗੁਰਦੁਆਰਾ ਵਿੱਚ ਮੁੰਜੇ ਸੌਂਦੇ ਵੇਖੇ ਸਾਡੇ ਬਾਬਾ ਕਾਲਾ ਸਾਹਿਬ ਦੇ ਵਿੱਚ ਖੰਡਪਾਠੀ ਸਿੰਘ ਜਿਹੜੇ ਪੁੰਜੇ ਸੌਂਦੇ ਨੇ ਉਹਨਾਂ ਵਾਸਤੇ ਪੁਰਾਹਸ਼ ਨਹੀਂ ਹੈ ਕੋਈ ਏਸੀ ਦਾ ਪ੍ਰਬੰਧ ਨਹੀਂ ਹੈ ਥੱਲੇ ਦਰੀਆਂ ਵਛਾਈਆਂ ਨੇ ਮਾੜੇ ਮੋٹے ਜਿਹੜੇ ਗੱਦੇ ਸੁਟੇ ਨੇ ਉਹ ਪੁੰਜੇ ਸੌਂਦੇ ਨੇ ਮੈਂ ਸ਼ਰੋਮਣੀ ਖੰਡਪਾਠੀ ਸ਼ਰੋਮਣੀ ਕਮੇਟੀ ਦੇ ਪ੍ਰਧਾਨ ਭਾਈ ਹਰਜਿੰਦਰ ਸਿੰਘ ਜੀ ਧਾਮੀ ਤੇ ਕੋਲੋਂ ਬੇਨਤੀ ਕਰਦਾ ਕਿ ਪ੍ਰਧਾਨ ਸਾਹਿਬ ਆਪ ਨਿਗਾਹ ਮਾਰ ਕੇ ਕਿ ਖੰਡਪਾਠੀ ਸਿੰਘਾਂ ਨਾਲ ਜਿਹੜਾ ਦੁਰਵਿਹਾਰ ਹੋ ਰਿਹਾ ਤੇ ਉਹ ਠੀਕ ਕੀਤਾ ਜਾਵੇ